ਹੋਰ ਬਾਪੂ ਜੀ ਠੀਕ ਠਾਕ ਜੀ?
ਟਾਈਮ ਵੀ ਲੱਗੇਗਾ।
ਕਿੱਦਾਂ ਲੈਂਦੀ ਦਵਾਈ? ਤੇ ਆਹ ਵਾਲ ਕਟਾ ਲਈ।
ਠੀਕ ਆ, ਠੀਕ ਆ। ਤੜਕੇ ਜਾਣਾ।
ਹਾਂ।
ਤੜਕੇ ਜਾਈਏ ਖੰਗ ਘੰਟਾ ਕਾ।
ਅੱਛਾ, ਨਹੀਂ ਕੱਲ ਦਵਾਈ ਲਈ ਤਾਂ ਉਹਦੇ ਨਾਲ ਫਰਕ ਨਹੀਂ ਪਿਆ?
ਦਵਾਈ ਇੱਕ ਖੁਰਾਕ ਹੈਗੀ ਹੈ ਜੇ।
ਅੱਛਾ।
ਹੁਣ ਮੈਂ ਖਾਧੀ ਰੋਟੀ, ਹੁਣ ਖਾਣਾ।
ਅੱਛਾ, ਇਹ ਅ, ਆਂਟੀ ਜੀ ਆਏ ਆ ਫਾਜ਼ਿਲਕਾ ਤੋਂ ਮਿਲਣ ਤੁਹਾਨੂੰ, ਨਾਲੇ ਸੇਵਾ ਲੈ ਕੇ ਆਏ ਆ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਦੇ?
ਇਹ ਨਾ ਹੈਗੀ ਤੇ ਆ ਫਿਰੋਜ਼ਪੁਰ ਏਰੀਏ ਦੇ। ਠੀਕ ਹੈ ਜੀ।
ਫਿਰੋਜ਼ਪੁਰ ਕਿਹੜਾ ਏਰੀਆ?
ਹਾਂ, ਫਿਰੋ ਮੱਲਾਂ ਵਾਲਾ।
ਆ ਮੱਲਾਂ ਵਾਲਾ ਸਾਡਾ ਸਾਨੂੰ ਥਾਣਾ ਲੱਗਦਾ ਹੁੰਦਾ ਸੀ ਪਿੰਡ।
ਹਾਂਜੀ, ਆ- ਅ, ਮੱਲਾਂ ਵਾਲਾ ਆਪਣੇ ਲਾਗੇ ਪੈ ਜਾਂਦਾ, ਜ਼ਿਆਦਾ ਦੂਰ ਨਹੀਂ।
ਹਾਂ, ਨੇੜੇ ਨੇੜੇ ਪੈ।
ਤੇ ਇਹਨਾਂ ਦੀ ਕੰਡੀਸ਼ਨ ਕੀ ਸੀ ਵੀ ਇਹ ਨਾ ਆ, ਕਹਿੰਦੇ ਦੱਸਦੇ ਆ, ਇਹਨਾਂ ਦੀ ਆਪਦੀ ਥਿੰਕਿੰਗ ਆ, ਕਹਿੰਦੇ ਅਠਾਸੀ ਦੇ ਵਿੱਚ ਅ, ਮੈਂ ਇੱਥੇ ਕਿੜੀਆਂ ਪਿੰਡ, ਇੱਥੋਂ ਸਿਰਫ ਦੋ ਕਿਲੋਮੀਟਰ, ਵੀ ਅਠਾਸੀ ਦੇ ਵਿੱਚ ਮਜ਼ਦੂਰ ਪਰਿਵਾਰ ਦੇ ਵਿੱਚੋਂ ਵੀ ਇਸ ਪਿੰਡ ਦੇ ਵਿੱਚ ਮਜ਼ਦੂਰੀ ਕਰਨ ਆ ਗਿਆ ਸੀਗਾ।
ਅੱਛਾ। ਹੂੰ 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 ਹੂੰ।
ਅਠਾਸੀ ਤੋਂ ਲੈ ਕੇ ਦੋ ਹਜ਼ਾਰ ਉੱਨੀ ਵੀਹ ਤੱਕ ਇਹਨਾਂ ਉਸ ਪਿੰਡ 'ਚ ਮਜਬੂ- ਮਜ਼ਦੂਰੀ ਕੀਤੀ, ਕਦੀ ਕਿਸੇ ਨਾਲ ਅ, ਸਿਰੀ ਬਣ ਕੇ ਸੇਵਾ ਕੀਤੀ, ਕਦੀ ਕਿਸੇ ਨਾਲ ਬਣ ਕੇ।
ਹਾਂਜੀ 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 ਬਾਬਾ ਉਹ
ਤੇ ਕੀ ਹੋਇਆ ਕਿ ਲਾਸਟ ਤੇ ਆਣ ਕੇ ਮੰਨ ਕੇ ਚਲੋ ਆ ਬਾਪੂ ਸ- ਇਹਨੂੰ ਬਾਪੂ ਸੱਟ ਕਿਹੜੇ ਸੰਨ ਚ ਲੱਗੀ ਪਤਾ?
ਹਾਂ।
ਸੱਟ ਕਿਹੜੇ ਸੰਨ ਚ ਲੱਗੀ ਪਤਾ?
ਲੱਤ।
ਲਾ- ਜਿਹੜੇ ਚੂਲੇ ਦੀ ਪ੍ਰੋਬਲਮ ਕਦੋਂ ਆਈ ਤੁਹਾਨੂੰ?
ਸਮੱਸਿਆ ਕਹਿ ਅੰਗਰੇਜ਼ੀ ਦੇ ਸ਼ਬਦ ਨਾਲ
ਆ।
ਇਹਨਾਂ ਇਹ ਉੱਨੀ ਕੇ ਵੀਹ ਚ ਦੱਸਦੇ ਸੀ ਵੀ ਮੇਰਾ ਚੂ ਆ, ਕੀ ਹੋਇਆ ਕਿ ਢੁੱਡ ਮਾਰ ਦਿੱਤੀ ਜਾਨਵਰ ਨੇ, ਗਾਂ ਨੇ ਢੁੱਡ ਮਾਰ ਦਿੱਤੀ ਤੇ ਚੂਲੇ ਦੀ ਪ੍ਰੋਬਲਮ ਆ ਗਈ।
ਨਹੀਂ ਸਿੱਖਣੇ।
ਤੇ ਜਿਨ੍ਹਾਂ ਦੇ ਘਰੇ ਸੇਵਾ ਕਰਦੇ ਸੀਗੇ ਉਹਨਾਂ ਨੇ ਆ, ਉੱਥੇ ਲਾਗੇ ਬਾਬਾ ਆ, ਮਾਧੇ ਸ਼ਹੀਦ ਗੁਰਦੁਆਰਾ ਵਾ, ਉੱਥੇ ਛੱਡ ਆਏ ਸੀ।
ਹੂੰ ਹੂੰ
ਚਲੋ ਗੁਰਦੁਆਰੇ ਵਾਲਿਆਂ ਨੇ ਵੀ ਅ, ਇਨਸਾਨੀਅਤ ਦੇ ਤੌਰ ਤੇ ਇਹਨਾਂ ਨੂੰ ਸਾਲ ਕੁ ਇੱਕ ਸਾਂਭਿਆ, ਮੈਂ ਮਾੜਾ ਨਹੀਂ ਕਹੂੰਗਾ, ਠੀਕ ਹੈ ਜੀ, ਸਾਲ ਇੱਕ ਸਾਂਭਿਆ।
ਹੂੰ ਹੂੰ।
ਅੱਜ ਕੱਲ੍ਹ ਤਾਂ ਕੋਈ ਇੱਕ ਦਿਨ ਨਹੀਂ ਸਾਂਭਦਾ, ਠੀਕ ਹੈ ਜੀ।
ਹਾਂਜੀ, ਕਿਸੇ ਕਿਸੇ ਚ ਹੁੰਦੀ ਇਨਸਾਨੀਅਤ।
ਹਾਂਜੀ, ਉਹਨਾਂ ਨੇ ਸਾਂਭ ਕੇ ਤੇ ਰੱਬ ਤੁਹਾਡਾ ਭਲਾ ਕਰੇ। ਅ, ਦੂਜਾ ਫਿਰ ਮੈਨੂੰ ਫੋਨ ਲਾ ਦਿੱਤਾ ਵੀ ਸਾਡੇ ਕੋਲ ਕੋਈ ਬਜ਼ੁਰਗ ਵਾ ਤੇ ਅ, ਸਾਡੇ ਤੋਂ ਹੁਣ ਸਾਂਭ ਸੰਭਾਲ ਔਖੀ ਹੁੰਦੀ, ਕਿਉਂਕਿ ਮੰਜੇ ਤੇ ਹੀ ਕਰਦੇ ਵਿਚਾਰੇ ਬਾਥਰੂਮ ਲੈਟਰਿਨ, ਇਹਨਾਂ ਤੋਂ ਬਾਥਰੂਮ ਨਹੀਂ ਜਾਇਆ ਜਾਂਦਾ। ਤੇ ਫਿਰ ਅ, ਮੇਰੇ ਹਿਸਾਬ ਨਾਲ ਗਰਮੀਆਂ ਦੇ ਆਏ ਮੇਰੇ ਕੋਲ, ਅੱਜ ਜੂਨ ਜੁਲਾਈ ਚ ਮੇਰੇ ਕੋਲ ਸਾਲ ਹੋਏ ਨਾ ਇਹਨਾਂ ਨੂੰ ਆਏ ਨੂੰ। ਇਹ ਆ ਵੀ ਜਿਨ੍ਹਾਂ ਦੇ ਕੰਮ ਕਰਦਾ ਰਿਹਾ ਉਹਨਾਂ ਨੇ ਬਾਤ ਨਹੀਂ ਪੁੱਛੀ। ਤੇ ਇਹਦੀ ਵੀ, ਅ, ਹੱਥਾਂ ਦੀ ਵੀਡੀਓ ਨਾ ਬਣਾਈ। ਇਸ ਵੀਰ ਨੂੰ ਮੈਂ ਹਫਤਾ ਹੋ ਗਿਆ ਹਜੇ ਲੈ ਕੇ ਆਏ ਨੂੰ।
ਹਾਂ, ਇਹਨਾਂ ਤੋਂ ਛੱਡ ਕੇ ਚਲੇ ਗਏ ਸੀ ਨਾ, ਦਿਖਾ ਲਿਆ ਸੀਗਾ ਤੁਸੀਂ ਸੜਕ ਦੇ ਉੱਤੋਂ।
ਹਾਂਜੀ, ਠੀਕ ਹੈ ਜੀ। ਹਾਂ, ਦਿਖਾਇਆ। ਆ ਵੇਖੋ ਕਿੰਨੇ ਜ਼ਖਮ, ਕੱਲ ਡਾਕਟਰ ਆਇਆ, ਅੱਜ ਮੈਂ ਫੇਰ ਸੱਦਦਾ। ਹੱਥ ਵੇਖੋ ਕਿੰਨੇ ਖਰਾਬ ਹੋਏ। ਇਹ ਹੱਥਾਂ ਤੇ ਇਹਨਾਂ ਦੇ ਨਾ ਟਾਇਲਟ ਜੰਮੀ ਪਈ ਸੀ।
ਅਜੇ ਤਾਂ ਅਜੇ ਤਾਂ ਠੀਕ ਹੋ ਗਏ ਹੋਣੇ ਆ, ਅਜੇ ਤਾਂ ਠੀਕ ਹੋ ਗਏ।
ਹਾਂ, ਹਾਂਜੀ, ਇਹ ਗਲਵਜ਼ ਲੈ ਕੇ ਆਉਣੇ ਸੀ ਯਾਰ। ਸਰਵਣਾ ਬਹੁਤ ਹੀ ਹੱਥ ਗਲੇ ਯਾਰ ਇਹ ਤਾਂ।
ਤੁਸੀਂ ਨਾ ਗਲਵਸ ਪਾਇਆ ਕਰੋ ਉੱਥੇ।
ਗਲਵਜ਼ ਪਾਉਂਦੇ ਆ, ਇਹ ਥੋੜਾ ਜਿਹਾ ਨਾ ਸੀਰੀਅਸ ਜਿਹਾ ਨਹੀਂ ਲੈਂਦਾ, ਤੁਹਾਨੂੰ ਪਤਾ।
ਗਲੌਜ਼
ਨਹੀਂ, ਗਲਵਸ ਪਾਇਆ
ਹਾਂ,
ਪਾਇਆ ਕਰੋ ਬੱਲਿਆ।
ਕਰੋ।
ਆ ਪਰਲਾ ਹੱਥ ਦਿਖਾਈ। ਆ ਤੇ ਠੀਕ ਅੱਗੇ ਨੂੰ। ਐ ਹੱਥ ਦਿਖਾਈ, ਦਿਖਾਈ, ਇਹਦੇ ਦਿਖਾ, ਦਿਖਾ, ਦਿਖਾ ਦੇ, ਦਿਖਾ ਦੇ।
ਹੂੰ।
ਮੈਂ ਵੈਸੇ ਵੇਖਾਂ ਮੈਂ ਕਿੱਦਾਂ ਵਾ।
ਇੱਧਰਲੇ ਬੰਨੇ
ਨਹੀਂ, ਇਹ ਅੱਗੇ ਨੂੰ ਸਹੀ ਆ ਵੀ ਹੋ ਗਿਆ ਇਹ ਸਹੀ। ਨਹੀਂ ਆਂਟੀ, ਇਹ ਵੀ ਬਹੁਤ ਖਰਾਬ ਸੀ ਆ।
ਇਹ ਟਾਈਮ ਲੱਗੇਗਾ।
ਫਰਕ ਇਹ ਵੀ ਪੈ ਗਿਆ ਉਤਰਾ ਹੁਣ ਨਾ ਸਹੀ ਜਿਹੀ ਉਹ ਚਰਬੀ ਜੀ ਭਰੀ ਵਿੱਚ।
ਹੂੰ। ਸਰਵਣਾ ਰੂੰ ਲੈ ਕੇ ਨਾ, ਰੂੰ ਲੈ ਕੇ ਇਹਦੇ ਹੱਥ ਸਾਫ਼ ਕਰ, ਸਮੈਲ ਆਉਣ ਡਈ ਮਾੜੀ ਮਾੜੀ ਇਹਨਾਂ ਚੋਂ।
ਬੀਟਾਡੀਨ ਲੈ ਕੇ ਨਾ, ਹਜੇ ਮੈਨੂੰ ਲੱਗਦਾ ਮਾੜੀ ਮਾੜੀ ਹੋ ਸਕਦਾ ਜੰਮੀ ਹੋਵੇ ਜੀ।
ਨਹੀਂ, ਉਹ ਲੈਂਟਰੀ ਨਹੀਂ ਜੰਮੀ ਇਹਦੇ ਹੱਥ ਉਤਰਾ ਹੀ ਆ ਸਿੱਕੜ ਜਿਹਾ ਉੱਤੇ ਆਵੇ, ਉੱਤੇ ਸਿੱਕੜ ਜਿਹਾ
ਹੂੰ ਆਹ ਜ਼ਿਆਦਾ ਯਾਰ ਹਨਾ। ਇਹਨੂੰ ਬੀਟਾਡੀਨ ਲਾਉਂਦਾ ਹੀ ਰਹਿ ਇਹਨੂੰ, ਹੁਣ ਵੀ ਜਾਂ ਬੀਟਾਡੀਨ ਲੈ ਕੇ ਤੇ ਇਹਨੂੰ ਲਾ, ਖੁੱਲ੍ਹਾ ਹੀ ਛੱਡਣਾ ਇਹਨੂੰ, ਡਾਕਟਰ ਕਹਿੰਦੇ ਵੀ ਖੁੱਲ੍ਹਾ ਹੀ ਛੱਡਣਾ ਵਾ, ਇਹਨੂੰ ਬੀਟਾਡੀਨ ਲਾ।
ਨਹੀਂ, ਹੁਣ ਤਾਂ ਮੌਸਮ ਠੀਕ ਹੋ ਗਿਆ ਨਾ, ਸੁੱਕ ਜਾਣਾ।
ਹਾਂਜੀ, ਆ ਇਹਦਾ ਵਿਚਾਰ ਦਾ ਪਤਾ ਨਹੀਂ ਕੌਣ ਛੱਡ ਗਿਆ।
ਹੁਣ ਆਹ ਧੁੱਪ ਵੀ ਦਾ ਵੀ ਬੜਾ ਫਰਕ।
ਇਹਦਾ ਮੈਂ ਵੀਡੀਓ ਪਾਈ ਸੀ ਤੇ ਇਹਦਾ ਏਰੀਆ ਬਠਿੰਡਾ ਏਰੀਆ ਦੱਸਿਆ, ਬਠਿੰਡਾ ਏਰੀਆ ਦੱਸਿਆ ਕਿਸੇ ਨੇ ਵੀਰ ਨੇ ਵੀ ਬਠਿੰਡੇ ਦੇ ਲਾਗੇ ਨਾ ਗੋਬਿੰਦਪੁਰਾ ਪਿੰਡ ਹੈਗਾ ਵਾ, ਆ ਭੁੱਚੋ ਮੰਡੀ ਲਾਗੇ।
ਇਹਦਾ ਅਜੇ ਲੱਭਾ ਨਹੀਂ।
ਤੇ ਮੈਂ ਹੁਣ ਬਠਿੰਡੇ ਉੱਥੇ ਇਹਨੂੰ ਲੈ ਕੇ ਜਾਊਂਗਾ ਕਿਸੇ ਦਿਨ।
ਅੱਛਾ,
ਹਾਂ, ਜਾਣ ਪੁਣਛਾਣ ਕਰਾ ਕੇ ਆਊਂਗਾ, ਜੇ ਤੇ ਲੱਭ ਗਿਆ ਪਰਿਵਾਰ ਠੀਕ ਆ, ਨਹੀਂ ਲੱਭ ਗਿਆ ਫਿਰ ਵਾ ਇੱਥੇ ਤੇ ਫਿਰ ਹੈਗਾ ਹੀ ਆ।
ਤੇ ਫਿਰ ਇੱਥੇ ਤਾਂ ਹੈਗਾ ਹੀ ਹੈ।
ਇੱਥੇ ਤਾਂ ਹੈਗਾ ਹੀ ਹੈ।
ਹਾਂਜੀ, ਇਹਦਾ ਹੁਣ ਆਹ ਬੱਚਾ ਇੱਧਰ ਆ, ਇਹਨੂੰ ਵੀਡੀਓ ਵੇਖੀ ਮੁਕਤਸਰ ਵਾਲੀ ਵੀਡੀਓ ਵੇਖੀ?
ਇੱਧਰ ਆ ਜਾ ਕੇ ਆ ਜਾ ਲੱਗੇ ਮੁਕਤਸਰ ਵਾਲੀ।
ਮੁਕਤਸਰ ਸੱਤ ਸਾਲ ਬਾਅਦ ਛੁਡਾ ਕੇ ਲਿਆਂਦਾ ਇਹਨੂੰ
ਹਾਂਜੀ, ਉਹ ਕਿੰਨਾ ਕੋਲ ਹੋਏ? ਸਰਦਾਰਾਂ ਕੋਲ
ਆ ਸਰਦਾਰਾਂ ਕੋਲ, ਰੇਸ਼ਮ ਸਿੰਘ ਉਹਦਾ ਨਾਂ, ਪੱਚੀ ਕਿੱਲੇ ਉਹਦੀ ਜ਼ਮੀਨ ਸੀਗੀ।
ਵੈਸੇ ਜ਼ਿਮੀਦਾਰ ਸੀਗੇ ਭਰਾ, ਜ਼ਿਮੀਦਾਰ ਭਰਾ।
ਹਾਂਜੀ, ਸਾਲ ਲੋ ਕਿ ਮੈਂਟਲੀ ਡਿਸਟਰਬ ਆਏ, ਇਹਨੂੰ ਕੋਈ ਨਹੀਂ ਪਤਾ, ਆਪਦੇ ਪਿੰਡ ਦਾ ਨਹੀਂ ਪਤਾ, ਕੋਈ ਕੁਝ ਨਹੀਂ ਪਤਾ। ਓਏ ਪੈਸੇ ਦੇ ਮੈਨੂੰ, ਦੇ ਪੈਸੇ, ਦੇ ਪੈਸੇ,
ਪੈਸਾ
ਹਦਾ ਨਾ ਯਾ ਨਾ ਯਾ।
ਪੈਸੇ ਦੇ ਮੈਨੂੰ, ਹੈਂ ਪੈਸੇ ਦੇ ਮੈਨੂੰ,
ਉਹ ਲੈ ਆ। ਉਹ ਲਿਆ, ਉਹ ਲਿਆ।
ਦੇ ਤੂੰ ਦੇ ਪੈਸੇ।
ਉਹ ਲਿਆ, ਉਹ ਲੈ।
ਮੋਟੇ ਤੋਂ।
ਇਹਨਾਂ ਨੇ ਪੰਜ ਦਸ ਰੁਪਏ ਲੈ ਲੈਣੇ ਦੇ ਮੇਰੇ ਤੋਂ, ਮੇਰੇ ਤੋਂ ਇਹਨੇ ਲੈ ਲੈਣੇ ਤੇ ਖੋਹ ਇਹਨੇ ਲੈਣੇ, ਇਹਨੂੰ ਫਿਰ ਵੀ ਨਹੀਂ ਫਾਇਦਾ ਕੋਈ।
ਉਹ ਤਾਂ
ਆਹੋ, ਇੱਕ ਦਿਨ ਕਹਿੰਦਾ ਸੀ ਢਾਲਾ ਢਾਲਾ, ਮੈਂ ਮੂਵੀ ਦੇ ਵਿੱਚ ਹੀ ਦਿਖਾਣੀ ਹੁੰਦੀ ਸੀ।
ਤੇ ਇਹਦਾ ਵੀ ਨਹੀਂ ਕੁਝ ਪਤਾ ਲੱਗਦਾ। ਤੇ ਆਹ ਬਜ਼ੁਰਗ ਬੱਚਾ ਜਿਹੜਾ ਵਾ, ਇਹ ਪਿਛਲੇ ਸਾਲ ਜਦੋਂ ਵਾਢੀ ਜਿਹੀ ਹੁੰਦੀ, ਸਾਲ ਹੀ ਹੋ ਚੱਲਿਆ ਇਹਨੂੰ ਮਾਰਚ ਦੇ ਵਿੱਚ, ਸਾਡੇ ਪਿੰਡ ਦਾ ਕੋਈ ਵੀਰ ਨਾ ਇੱਧਰ ਸਰਹਾਲੀ ਸਾਈਡ ਜਾਣ ਡਿਆ ਸੀ ਤੇ ਇਹ ਰੋਡ ਤੇ ਤੁਰਿਆ ਆਉਂਦਾ ਮਿਲਿਆ ਸੀ ਉਹਨੂੰ।
ਹੂੰ, ਅੱਛਾ,
ਚਲੋ ਉਹਨੇ ਇਨਸਾਨੀਅਤ ਵਿਖਾਈ, ਉਹਨੇ ਸੋਚਿਆ ਕਿ ਇਹ ਨਾ ਹੋਵੇ ਕੋਈ ਕਿਸੇ ਦੇ ਕਿਤੇ ਹੱਥ ਨਾ ਆ ਜਾਏ।
ਹੂੰ,
ਉਦੋਂ ਦਾ ਮੇਰੇ ਕੋਲ ਆਸ਼ਰਮ 'ਚ ਛੱਡ ਗਿਆ। ਇਹ ਡਾਲਾ ਵਾਲਾ ਰੋਡ, ਡਾਲਾ ਵਾਲਾ ਰੋਡ ਬੋਲਦਾ ਰਹਿੰਦਾ। ਮੈਂ ਵੀਡੀਓ ਬਣਾ ਕੇ ਪਾਈ ਇਹਦੀ, ਠੀਕ ਹੈ ਜੀ, ਤੇ ਕੋਈ ਰਿਸਪੌਂਸ ਨਹੀਂ ਆਇਆ। ਵੀਡੀਓ ਬਹੁਤ ਵਾਇਰਲ ਹੋਈ ਸੀ ਜੀ, ਪਰ ਇਹਦਾ ਕੋਈ ਪਤਾ ਨਹੀਂ ਲੱਗਾ। ਹੁਣ ਮੈਨੂੰ ਨਾ ਇਹ ਇੱਕ ਵੀਰ ਨੇ ਦੱਸਿਆ ਵਾ, ਉਹਨੇ ਸਲਾਹ ਦਿੱਤੀ ਹੈ ਵੀ ਜੇਕਰ ਇਹਨਾਂ ਦੇ ਆਧਾਰ ਕਾਰਡ ਬਣੇ ਹੋਏ ਨਾ, ਕਿਉਂਕਿ ਪਹਿਲਾਂ ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਸੀਗਾ, ਤੇ
ਇੱਧਰ ਤੇਰੇ ਸਿਰ 'ਚ ਕੀੜੀ ਆ ਲਾਦਾ।
ਹਾਂਜੀ ਹਾਂਜੀ,
ਜਾ ਕੇ ਇਹਨਾਂ ਦੀ ਸੇਵਾ ਕੇਂਦਰ ਜਾ ਕੇ ਇਹਨਾਂ ਦਾ ਅੰਗੂਠਾ ਲਵਾ ਕੇ ਵੇਖਿਓ, ਜੇ ਆਧਾਰ ਕਾਰਡ ਬਣੇ ਹੋਏ ਤੇ ਇਹਨਾਂ ਦਾ ਆ ਜਾਣਾ ਵਾ, ਇਹਨਾਂ ਦਾ ਐਡਰੈਸ ਆ ਜਾਣਾ,
ਅੰਗੂਠਾ ਲਵਾ
ਲੋਕੇਸ਼ਨ ਆ ਜੂਗੀ ਸਾਰੀ।
ਹਾਂ ਲੋਕੇਸ਼ਨ ਐਡਰੈਸ ਆ ਜਾਣੀ ਹੈ।
ਸਾਰਾ ਬਾਇਓਡਾਟਾ ਆ ਜੂਗਾ।
ਹਾਂਜੀ, ਮੈਂ ਮੈਂ ਹੁਣ ਇਹਨੂੰ ਵੀ ਲੈ ਕੇ ਜਾਣਾ, ਇਹਨੂੰ ਵੀ ਲੈ ਕੇ ਜਾਣਾ ਵਾ। ਹਾਂ, ਹੁਣ ਉਹ ਮਾਤਾ ਵਾ, ਜੇ ਉਹਦੇ ਮੈਂ ਲਾਗੇ ਚਲੇ ਗਿਆ ਨਾ ਮਾਤਾ ਦੇ, ਉਹਨੇ ਉੱਚੀ ਉੱਚੀ ਰੋਣ ਲੱਗ ਪੈਣਾ।
ਦੇਖੋ।
ਉਹ ਉਹਦੇ ਕੀ ਅੰਦਰ ਕੀ ਹੈ ਫਿਰ?
ਇਹ ਬਜ਼ੁਰਗ ਬਹੁਤ ਕੁਛ ਅੰਦਰ ਹੱਦ- ਹੱਦੋਂ ਜ਼ਿਆਦਾ ਦਰਦ।
ਕੁਛ ਨਾ ਕੁਛ ਤਾਂ ਹੈ ਨਾ।
ਤੁਸੀਂ ਕਹਿਣਾ ਵਾ ਕਿ ਅਸੀਂ ਇਹਨਾਂ ਦੇ ਨਾਲੋਂ ਕਈ ਗੁਣਾ ਜ਼ਿਆਦਾ ਲੱਕੀ ਆ, ਕਈ ਗੁਣਾ ਜ਼ਿਆਦਾ।
ਕਰੋੜਾਂ ਬੰਦਿਆਂ ਨਾਲ ਚੰਗੇ
ਇਹ ਬਜ਼ੁਰਗ ਤੇ ਮਾਤਾ ਹਸਬੈਂਡ ਵਾਈਫ ਆ, ਤਿੰਨ ਬੱਚੇ ਇਹਨਾਂ ਦੇ, ਤਿੰਨ ਮੁੰਡੇ ਆ ਤੇ ਦੋ ਧੀਆਂ, ਤੇ ਅੱਜ ਇਹ ਮੇਰੇ ਕੋਲ ਆਸ਼ਰਮ ਦੇ ਵਿੱਚ ਰਹਿਣ ਦੇ।
ਹੂੰ, ਅੱਛਾ, ਏਰੀਆ ਕਿਹੜਾ ਜੀ ਇਹਦਾ?
ਅੰਮ੍ਰਿਤਸਰ, ਖਾਸ ਅੰਮ੍ਰਿਤਸਰ, ਅ, ਜਦੋਂ ਬੱਸ ਸਟੈਂਡ ਜਾਈਏ ਨਾ ਤੇ ਉਹ ਪੁਲ ਲੰਘਦਾ ਲਾਗੋਂ ਦੀ, ਠੀਕ ਹੈ ਜੀ, ਅ, ਰਾਮਬਰਾ ਰਾਮਬਾਗ ਚੌਂਕ ਆਉਂਦਾ ਵਾ, ਉਹਦੇ ਪੁਲ ਦੇ ਥੱਲੇ ਬਜ਼ੁਰਗ ਮਾਤਾ ਨੂੰ ਤੇ ਬਾਪੂ ਨੂੰ ਲੈ ਕੇ ਆਇਆ ਮੈਂ।
ਹਾਂ, ਰਾਂਝ। ਅੱਛਾ,
ਪੁਲ ਦੇ ਥੱਲੇ ਸੜਕ ਤੇ ਲਵਾਰਸਾਂ ਵਾਂਗੂ ਰਹਿਣ ਡਏ ਸੀ, ਤੇ ਮੈਨੂੰ ਕਿਸੇ ਵੀਰ ਨੇ ਫੋਨ ਲਾਇਆ ਤੇ ਰਹਿਣ ਡੇ। ਬਾਪੂ ਪੂਰਾ ਸਹੀ ਆ, ਨੋਰਮਲ ਆ, ਕੋਈ ਪ੍ਰੋਬਲਮ ਨਹੀਂ ਆ, ਠੀਕ ਹੈ ਜੀ। ਪਰ ਆਪਣਾ ਹੈਗਾ ਵੀਰਾਂ ਦਾ ਆਸ਼ਰਮ ਆ, ਤੇ ਪਰ ਮੈਂ ਸੋਚਿਆ ਵੀ ਇਹ ਮੇਰੇ ਮਾਂ ਬਾਪ ਵਰਗੇ ਆ ਤੇ ਇਹਨਾਂ ਨੂੰ ਮੈਂ ਆਪਣੇ ਕੋਲ ਹੀ ਲੈਂਦਾ।
ਠੀਕ ਹੈ।
ਮਾ ਹਾਂਜੀ, ਤਿੰਨ ਬੇਟੇ ਆ, ਤਿੰਨ।
ਆਪਦੇ ਮਾਂ ਬਾਪ ਨੂੰ ਤਾਂ ਹਰ ਕੋਈ ਸਾਂਭ ਲੈਂਦਾ ਹੈ।
ਹੁਣ ਦ- ਬ- ਦੱਸੋ ਵੀ ਤਿੰਨ ਬੇਟੇ ਹੋਣ ਦੇ ਬਾਵਜੂਦ ਆਸ਼ਰਮ 'ਚ ਰਹਿਣ ਦੇ, ਇਹੋ ਜਿਹੇ ਔਲਾਦਾਂ ਨੂੰ ਕੀ ਕਰਨਾ ਆਪਾਂ? ਇਸ ਤੋਂ ਤੇ ਚੰਗਾ ਨਾ ਹੋਇਆ, ਕਹਿੰਦੇ ਹੁੰਦੇ ਨਾ ਵੀ ਇਸ ਤੋਂ ਤੇ ਚੰਗਾ ਨਾ ਹੀ ਹੋਵੇ।
ਤੇ ਫਿਰ ਕੱਢਦੇ ਆ ਬਈ।
ਹਾਂਜੀ
ਕਈ ਬੰਦੇ ਕੱਢਦੇ ਆ, ਸਵੇਰ ਉੱਠਦਿਆਂ ਨਾਲ ਹੀ ਆਹ ਗੱਲ ਕਹਿੰਦੇ ਆ।
ਹਾਂਜੀ, ਇਸ ਤੋਂ ਚੰਗਾ ਨਾ ਹੀ ਮਿ- ਜੰਮਦਾ।
ਜੇ ਉਹ ਦੁੱਖ ਤੇ ਦੁੱਖ ਦੇਈ ਜਾਂਦੇ ਆ ਤੇ ਫਿਰ ਉਹ ਇਹਨਾਂ ਨੇ ਇਹੀ ਗੱਲ ਕਹਿਣੀ ਹੈ।
ਹਾਂਜੀ, ਅੱਜ ਮੈਂ ਜੇ ਤੁਹਾਨੂੰ ਉਹਨਾਂ ਨਾਲ ਕੰਪੇਅਰ ਕਰਾਂ, ਮੈਂ ਮੰਨਦਾ ਦੁੱਖ ਬਹੁਤ ਵੱਡਾ ਵਾ, ਹਨਾ, ਪਰ ਉਹਨਾਂ ਨਾਲ ਕੰਪੇਅਰ ਕਰਾਂ ਤੁਸੀਂ ਉਹਨਾਂ ਨਾਲੋਂ, ਮੈਂ ਤੁਹਾਨੂੰ ਕਿਹਾ ਵੀ ਦੁਨੀਆ ਦੁਖੀ ਤੋਂ ਦੁਖੀ, ਸ਼ੁਕਰ ਕਰੋ ਮਾਲਕਾ ਸ਼ੁਕਰ ਵਾ।
ਨਾ ਦੁੱਖ ਤਾਂ ਖੈਰ ਹੈ।
ਕਈ ਭੈਣਾਂ ਐਵੇਂ ਦੀਆਂ ਹੈਗੀਆਂ ਵੀ ਜਿਨ੍ਹਾਂ ਦੇ ਹਸਬੈਂਡ ਵੀ ਨਹੀਂ ਹੈਗੇ ਤੇ ਜਾਨ ਤੇ ਇਕੱਲੀਆਂ ਵਾ। ਠੀਕ ਹੈ ਜੀ। ਆ ਗੁਰਦਾਸਪੁਰ ਤੋਂ ਅ, ਮੈਂ ਹੈਲਪ ਕਰਕੇ ਮਾਤਾ ਦੀ, ਅ, ਜਵਾਨ ਮੁੰਡਾ ਹਸਪੀਟਲ ਦੇ ਵਿੱਚ, ਦੋਵਾਂ ਦਾ ਐਕਸੀਡੈਂਟ ਇਕੱਠਾ ਹੋ ਗਿਆ, ਮੁੰਡੇ ਦਾ ਤੇ ਪਿਓ ਦਾ।
ਹੂੰ ਅੱਛਾ।
ਮੁੰਡਾ ਹਸਪੀਟਲ ਦੇ ਵਿੱਚ, ਘਰ ਵਾਲਾ ਸਿਵਿਆਂ ਦੇ ਵਿੱਚ, ਤੇ ਕਿਰਾਏ ਜੋਗੇ ਪੈਸੇ ਨਹੀਂ ਸੀ ਹੈਗੇ ਉਹਦੇ ਕੋਲੋਂ, ਤੇ ਕਿਸੇ ਨੇ ਪੈਸੇ ਦਿੱਤੇ ਕਿਰਾਏ ਦੇ, ਤੇ ਉਹਨਾਂ ਦੇ ਜਿਹੜਾ ਕਿਰਿਆ ਕਰਮ ਦੇ ਪੈਸੇ ਹੁੰਦੇ ਆ, ਕਿੰਨੇ ਨੇ ਲੱਕੜਾਂ ਦੇ ਪੈਸੇ ਵੀ ਕਿਸੇ ਨੇ ਤੋਂ ਮੰਗ ਕੇ ਉਹਨੇ ਵਿਚਾਰੇ ਨੇ ਖੜੇ ਸੰਸਕਾਰ ਕਰਨ ਵਾਸਤੇ ਵੀ।
ਹੂੰ ਹੂੰ ਹੂੰ। ਹੂੰ।
ਐਵੇਂ ਦੇ ਹਾਲਾਤ ਦੁਨੀਆ ਦੇ। ਹੋਰ ਬਾਪੂ ਠੀਕ ਠਾਕ ਜੀ? ਇਹ ਆ, ਇਹ ਅੰਕਲ ਆਂਟੀ ਹੁਣੀ ਫ- ਫਾਜ਼ਿਲਕਾ ਤੋਂ ਮਿਲਣਾ।
ਇੱਕ ਉਹ ਵਿਆਹ ਕਰਕੇ ਆਏ ਸੀ ਨਾ ਲੜਕੀ ਦਾ, ਕਿੱਥੇ ਸੀ?
ਵਿਆਹ ਆਪਾਂ ਕਰਦੇ ਹਾਂ, ਮਹੀਨੇ ਦੇ ਤਿੰਨ ਚਾਰ ਵਿਆਹ ਕਰਦੇ ਆਪਾਂ।
ਨੋ, ਦਿਖਾ ਲਿਆ ਵੀ ਸੀ ਮੂਵੀ।
ਹਾਂਜੀ, ਨਹੀਂ ਵਿਆਹ ਕਰਦੇ ਹਾਂ ਆਪਾਂ, ਮਹੀਨੇ ਦੇ ਤਿੰਨ ਚਾਰ ਕਰਦੇ ਹਾਂ। ਤੇ ਆ ਫਿਲਹਾਲ ਨਾ ਇੱਥੇ ਕੰਮ ਚੱਲਦਾ ਪਿਆ, ਇੱਥੇ ਨਾ ਸ਼ੈੱਡ ਪਾਉਣ ਲੱਗੇ ਆ, ਵਿਆਹ ਇੱਥੇ ਕਰਿਆ ਕਰਾਂਗੇ।
ਹੂੰ।
ਆ ਇਹਨਾਂ ਨੂੰ ਸ- ਅਹ ਵੱਖ ਸੈਪਰੇਟ ਕਰ ਦੇਣਾ ਇਹਨਾਂ ਨੂੰ, ਇੱਥੇ ਮਾਰ ਕੇ ਨਾ ਕੰਧ, ਇਹ ਜਿਹੜੇ ਰੱਬ ਦੇ ਪਿਆਰੇ ਆ ਇਹ ਇੱਧਰ ਰਹਿਣਗੇ, ਫਿਰ ਇੱਧਰਲੇ ਬੰਨੇ ਇਹਨਾਂ ਆਉਣਗੇ ਤੇ ਇੱਥੇ ਫਿਰ ਆਪਾਂ ਵਿਆਹ ਕਰਿਆ ਕਰਾਂਗੇ। ਹਾਂਜੀ। ਹੂੰ। ਹੁਣ ਕਰੀਦੇ ਆ ਵਿਆਹ, ਹੁਣ ਪਿੰਡਾਂ ਉਹਨਾਂ ਦੇ ਘਰ ਜਾ ਕੇ ਕਰੀਦੇ ਆ, ਜਿੱਥੋਂ ਦਾ ਪਰਿਵਾਰ ਹੋਵੇ ਘਰ ਜਾ ਕੇ ਕਰੀਦਾ।
ਹਾਂ, ਘਰੇ ਜਾਂਦੇ ਆ, ਅੱਛੀ ਗੱਲ ਹੈ ਜੀ।
ਹਾਂਜੀ, ਪਰ ਇੰਨਾ ਹੁੰਦਾ ਨਾ ਕਿ ਅ, ਸਾਨੂੰ ਮੰਨ ਲਓ ਕਿ ਜੇਕਰ ਇੱਥੇ ਵਿਆਹ ਕਰਾਂਗੇ ਤੇ ਸਾਨੂੰ ਅ, ਕਮਲ ਕੁੱਤੇ ਘੱਟ ਲੱਗਦੇ ਆ।
ਹੂੰ।
ਠੀਕ ਹੈ ਜੀ। ਮਤਲਬ ਕਿ ਸਾਨੂੰ ਅ, ਆਪ ਜਾਣਾ ਪੈਂਦਾ ਦੂਰ, ਹਲਵਾਈ ਖੜਨਾ ਪੈਂਦਾ, ਹਲਵਾਈ ਨੂੰ ਸਮਾਨ ਖੜਨਾ ਪੈਂਦਾ। ਉਹਨਾਂ ਨੂੰ ਕਹਿ ਦੇ ਕਹਿ ਦੇ ਅ, ਅ, ਕੀਤੇ ਵੀ ਇੱਕ ਦੋ ਵਿਆਹ ਇੱਥੇ ਵੀ ਤੁਸੀਂ ਆਉਣਾ ਹੀ ਆ ਬਸ ਇੱਥੇ,
ਬਾ ਬਾ ਬਾਕੀ ਕੰਮ ਸਾਡਾ ਰਹਿ ਗਿਆ।
ਬਾਕੀ ਸਾਰੀ ਜ਼ਿੰਮੇਵਾਰੀ ਸਾਡੀ।
ਅੱਛਾ।
ਤੜਕੇ ਹਲਵਾਈ ਹੋਣੀ ਆ, ਵੀਰ ਹੋਣੀ ਮੇਰੇ ਨਾਲ, ਇਹ ਤੜਕੇ ਵਿਚਾਰੇ ਮੰਡੀਆਂ 'ਚ ਇਹ ਫਿਰਨ ਦੇ ਹੁੰਦੇ।
ਨਹੀਂ, ਬਹੁਤ ਵਧੀਆ, ਧੰਨਵਾਦ ਦੇ ਪਾਤਰ ਹੋ ਵੀਰੇ, ਤੁਸੀਂ ਵੀ ਧੰਨਵਾਦ ਦੇ ਪਾਤਰ ਹੋ।
ਹਾਂਜੀ ਹਾਂਜੀ, ਇਹ ਸੇਵਾ ਕਰਦੇ ਆ। ਆ ਦੇਖ।
ਠੀਕ ਹੈ, ਬਹੁਤ ਵਧੀਆ ਤੁਸੀਂ ਸੇਵਾ ਕਰ ਰਹੇ ਹੋ, ਧੰਨਵਾਦ ਦੇ ਪਾਤਰ ਹੋ,
ਚੱਕਣ। ਹਾਂਜੀ, ਆਹ ਵੇਖੋ ਛੋਟਾ ਜਿਹਾ ਬੱਚਾ ਵਾ, ਆ ਦਿਖਾਉਣਾ ਤੁਹਾਨੂੰ ਬੱਚਾ ਵੀ।
ਐਵੇਂ ਕਰਦੇ ਰਹੋ।
ਆ ਆ ਵੇਖਿਓ ਮਾਤਾ, ਮੈਂ ਲੱਗ ਹੀ ਜਾਂਦਾ। ਹੋਰ ਮਾਤਾ ਠੀਕ ਠਾਕ ਆ? ਹੈਂ? ਲੈ ਮੈਨੂੰ ਆਖਿਆ ਤਾਂ ਨਹੀਂ ਨਾ ਰੋਣ ਨੂੰ।
ਅੱਛਾ ਖਾਲਸਾ ਜੀ, ਇੱਕ ਮਿੰਟ।
ਹਾਂਜੀ, ਆ ਵੇਲੋ ਰੋਣ ਲੱਗ ਪਏ ਜੀ ਉੱਚੀ ਉੱਚੀ।
ਅੱਛਾ, ਮੇਰੀ ਥੋੜ੍ਹੀ ਜਿਹੀ ਬੇਨਤੀ ਸੀ, ਮੈਂ ਨਾ ਸਾਡੇ ਉੱਥੇ ਫਾਜ਼ਿਲਕਾ ਦਾ ਨਾ ਮਸ਼ਹੂਰ ਤੋਸ਼ਾ ਹੈਗਾ, ਤੇ ਮੈਂ ਉਹ ਡੱਬੇ ਲਿਆਇਆ ਸੀ ਦੋ, ਤੇ ਤੁਸੀਂ ਆਪਦੇ ਹੱਥਾਂ ਨਾਲ ਸਾਡੇ ਸਾਹਮਣੇ
ਹਾਂਜੀ ਹਾਂਜੀ, ਅੱਛਾ ਜੀ। ਹਮ,
ਜੇ ਵੰਡ ਉਹਨਾਂ
ਸੇਵਾ ਕਰੋ।
ਨਹੀਂ ਤੁਸੀਂ ਆਓ ਤੇ
ਨੇ ਕੀਤੀ।
ਨਹੀਂ, ਤੁਸੀਂ ਵੀ ਕਰੋ, ਮੈਂ ਵੀ ਕਰਾਂ।
ਤੁਸੀਂ ਲੈ, ਨਹੀਂ ਨਹੀਂ ਮੰਨਣ ਦੇ। ਚਲੋ ਆਪਾਂ ਫੜ ਲੈਨੇ, ਇਕੱਠੇ ਫੜ ਲੈਨੇ।
ਹਾਂ, ਨਹੀਂ ਨਹੀਂ, ਹਾਂ ਦੋਨੇ ਚੀਜ਼ਾਂ।
ਆਓ ਆਂਟੀ ਜੀ, ਆ ਜਾਓ।
ਆ ਜਾਓ ਜੀ, ਆ ਜਾਓ,
ਹਾਂਜੀ ਬਾਪੂ, ਮੈਂ ਤੈਨੂੰ ਕਿਹਾ ਸੀਗਾ ਮਾਤਾ ਨੇ ਬਾਥਰੂਮ ਕੀਤਾ ਸੀ ਤੇ ਬਦਲ ਇਹਨੂੰ, ਸਮੈਲ ਆਉਣ ਡਈ ਉਹ, ਇਹਨੂੰ ਬਦਲ ਲਾ।
ਹਾਂ ਬੋਲੋ।
ਆ ਜਾਓ।
ਠੀਕ ਆ। ਹਾਂ, ਵਾਹਿਗੁਰੂ ਮਿਹਰ ਕਰੇ। ਹਾਂਜੀ,
ਟੀਕਾ ਨਾ ਲਵਾ ਲੈਂਦੇ।
ਟੀਕਾ ਲਵਾਉਣਾ ਵਾ?
ਆਹੋ।
ਮੈਂ ਸੱਦਦਾ ਡਾਕਟਰ ਨੂੰ। ਕੱਲ੍ਹ ਲਵਾਇਆ ਟੀਕਾ?
ਹੈਂ?
ਕੱਲ੍ਹ ਲਵਾਇਆ ਟੀਕਾ?
ਨਾ, ਖਾ ਨਹੀਂ ਲਿਆ।
ਕੱਲ੍ਹ ਖੁਰਾਕ ਹੀ ਲਈ, ਦਵਾਈ ਲਈ ਕੇ ਲਈ?
ਦਵਾਈ ਦੇ ਕੇ ਗਏ ਲਈ।
ਮੈਂ ਸੱਦਦਾ ਡਾਕਟਰ ਨੂੰ। ਹੂੰ। ਹਾਂ, ਵਾਹਿਗੁਰੂ, ਧੰਨ ਗੁਰੂ ਰਾਮਦਾਸ। ਜਾ ਮੂੰਹ ਸਾਫ਼ ਕਰ ਆਪਣਾ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਵਾਹਿਗੁਰੂ
ਹਾਂ ਵੀਰ ਜੀ, ਖੰਡ, ਚਾਹ ਪੱਤੀ ਹੈਗੀ ਹੈ, ਸਾਰੇ ਬਿਸਕੁਟ ਦਸ ਹੈਗੇ ਨੇ। ਇੱਕ ਆ ਵੀਲ ਚੇਅਰ ਹੈ।
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਵੀਲ ਚੇਅਰ ਹੈ।
ਮੈਨੂੰ ਨਾ ਸੱਚ ਜਾਣੇ ਸਰਵਣ, ਤੂੰ ਕਿੰਨੇ ਦਿਨ ਹੋ ਗਏ ਮੈਨੂੰ ਇਹ ਗੱਲ ਕਹੀ ਨੂੰ? ਵੇਖ ਲਓ, ਇਹ ਨਾ ਬਜ਼ੁਰਗ ਬਾਪੂ ਜਿਨ੍ਹਾਂ ਨੂੰ ਮੈਂ ਦੱਸਿਆ ਢੁੱਡ ਮਾਰੀ ਆ ਹਨਾ, ਉਹ ਵੈਸੇ ਸਹੀ ਆ, ਬਸ ਉਹਨਾਂ ਨੂੰ ਇਹਦੀ ਲੋਅਰ ਦੀ ਪ੍ਰੋਬਲਮ ਆ। ਤੇ ਮੈਨੂੰ ਕਹਿੰਦਾ ਸੀ, ਵੀਰ ਆਪਣੇ ਨਾ ਦੋ ਤਿੰਨ ਭਗਤ ਜਿਹੜੇ ਆ ਨਾ, ਉਹਨਾਂ ਨੂੰ ਸਿਰਫ ਨਾ ਵੀਲ ਚੇਅਰ ਮਿਲ ਜੇ ਜਾਂ ਉਹ ਹੁੰਦਾ ਵਾ ਕਿ ਉਹਨਾਂ ਨੂੰ ਵਾਕਰ ਹੁੰਦਾ ਉਹ ਮਿਲ ਜੇ ਤੇ ਉਹਨਾਂ ਨੇ ਨੌ ਬਰਨਾ ਹੋ ਜਾਣਾ।
ਵਾਕਰ।
ਸਿਰਫ ਹਫਤਾ ਹੋਇਆ ਇਹਨੂੰ ਗੱਲ ਕਹੀ ਨੂੰ, ਤੇ ਵੇਖ ਲਓ ਰੱਬ ਨੇ ਮਿਹਰ ਕਰ ਵੀ ਦਿੱਤੀ।
ਫਾਜ਼ਿਲਕਾ ਦੀ ਨੈਸ਼ਨਲ ਪਾਈ
ਇਹ ਵੀਲ ਚੇਅਰ ਹੈ ਵੀਰ ਜੀ, ਤੇ ਇਹਦੇ ਨਾ
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਮਸ਼ਹੂਰ ਸ਼ਹਿਰ ਨਾਲ ਫਾਜ਼ਿਲਕਾ।
ਨਾਲ ਡੱਬਾ ਵੀ ਹੈਗਾ ਸੀ। ਆਹ ਪਿਆ ਡੱਬਾ, ਇਹਨੂੰ ਚੱਕ ਕੇ ਨਾ
ਖਾਲਸਾ ਜੀ, ਆ ਲਓ ਜੀ, ਕਰੋ ਸ਼ੁਰੂ।
ਵਾਹਿਗੁਰੂ ਵਾਹਿਗੁਰੂ।
ਲੈਟਰਿਨ ਬਾਥਰੂਮ ਕਰਵਾ ਸਕਦੇ ਹੋ।
ਤੁਸੀਂ ਆਪ ਆਪ ਵੰਡੋ।
ਨਹੀਂ, ਅਸੀਂ ਵੀ ਕਰਦੇ ਹਾਂ।
ਨਹੀਂ ਨਹੀਂ, ਵੰਡੋ ਤੁਸੀਂ ਆਪ।
ਹਾਂ, ਪਹਿਲਾਂ ਇਹਨਾਂ ਬੱਚਿਆਂ ਨੂੰ ਦੇ ਦੋ ਨਾ।
ਪਹਿਲਾਂ ਤੁਸੀਂ ਬੱਚਿਆਂ ਨੂੰ ਦਿਓ, ਪਹਿਲਾਂ
ਤੁਸੀਂ ਪਹਿਲਾਂ ਤੁਸੀਂ ਖਾਓ, ਪਹਿਲਾਂ ਤੁਸੀਂ ਖਾਓ,
ਅਰੇ ਪਹਿਲੇ ਬੱਚਿਆਂ ਨੂੰ,
ਤੁਸੀਂ।
ਤੁਸੀਂ ਖਾਓ ਪਹਿਲਾਂ। ਹਾਂ, ਹਲੇ ਭਰਾ ਖਾ ਲਾ, ਤੂੰ ਵੀ ਖਾ ਲਾ।
ਪਹਿਲੇ ਬੱਚਿਆਂ ਨੂੰ ਦਿਓ।
ਨਹੀਂ, ਮੇਰੇ ਬੱਚੇ ਦਾ ਵੀ ਜਨਮ ਦਿਨ ਸੀ, ਉਹ ਦੋ ਤਰੀਕ ਨੂੰ ਸੀਗਾ, ਤੇ ਉਹ ਫਿਰ ਉਹ ਨਾ ਮੌਸਮ ਹੀ ਉਹੋ ਜਿਹਾ ਸੀ ਉਸ ਟਾਈਮ, ਆਇਆ ਨਹੀਂ ਗਿਆ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਆਂਟੀ ਖਾਓ ਤੁਸੀਂ, ਮੈਂ ਵੀ ਤੁਹਾਡਾ ਬੱਚਾ ਹੀ।
ਬਹੁਤ ਠੰਡ ਸੀ।
ਖਾਓ ਤੁਸੀਂ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਆਲੇ ਦੀਦੀ ਖਾ ਲਾ, ਦੰਦੀ ਨਾ ਵੜਨੀ ਆ ਮੇਰੀ ਭੈਣ ਖਾ। ਆਜੋ ਖਾਓ। ਲਖਿਆ ਲਓ ਜੀ ਜੀ ਅੰਕਲ ਦਾ।
ਬਾਬਾ ਜੀ ਬਾਹਲੇ ਨਜ਼ਾਰੇਦਾਰ ਆ।
ਹੂੰ।
ਹਲੋ,
ਆ ਵੀਰ ਜੀ, ਵੀਲ ਚੇਅਰ ਦੇ ਰੱਖਣ ਵਾਸਤੇ ਨਾ ਪੋਟ ਵੀ ਹੈਗਾ।
ਵਾਹਿਗੁਰੂ। ਕੀ ਕੀ ਕੋਟ ਪੋਰਟ?
ਪੋਟ ਪੋਟ ਲੈਟਰਿਨ।
ਅੱਛਾ, ਪੋਰਟ ਪੋਰਟ ਲੈਟਿਨ ਪੋਰਟ। ਅੱਛਾ,
ਇਹ ਤਾਂ ਉਹ ਥੱਲੇ ਰੱਖਣ ਵਾਸਤੇ ਨਾ।
ਆ ਮੇਰੇ ਟਾਇਲਟ ਲਈ ਹੈ ਨਾ, ਆ ਜੂਨੇ ਉਹਦੇ ਲਈ, ਲੈਟਰਿਨ ਲਈ।
ਹੂੰ।
ਅੱਛਾ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਹੂੰ, ਬਤਾਓ ਨਾ ਸਾਰਿਆਂ ਨੂੰ, ਬਤਾਓ ਬਤਾਓ ਤੇ ਤੇ ਸਾਰਿਆਂ ਨੂੰ ਫੜ ਇੱਕ।
ਨਹੀਂ, ਇੱਕ ਤੁਸੀਂ ਪਕੜੋ ਜੀ, ਐ ਨਹੀਂ ਸਾਰੇ ਸਾਰਾ ਕੰਮ ਨਹੀਂ ਕਰਾਂਗੇ।
ਹੂੰ, ਦੇਖ ਫਿਰ ਬਤਾ ਚਪਰਾ ਤੂੰ ਵਰਤਾ ਅੰਕਲਾਂ ਨੂੰ ਨਾ ਸਾਰਿਆਂ ਨੂੰ ਦੇ ਦੇ ਪੀਸ ਸੇਵਾ।
ਆ ਖੁੱਲ੍ਹਾ ਹੀ ਹੈਗਾ।
ਅੱਜ ਦਾ ਦਿਨ ਬੜਾ ਭਾਗਾਂ ਵਾਲਾ ਮੇਰੇ ਵਾਸਤੇ।
ਨਹੀਂ, ਕੋਈ ਨੀ, ਬ- ਬਾਕੀ ਰੱਖ ਲੈਣਾ।
ਅੱਜ ਹਸਪੀਟਲ, ਅਪੋਲੋ ਹਸਪੀਟਲ, ਤੁਸੀਂ ਸੁਣਿਆ ਨਾ ਕਿੱਡਾ ਤਗੜਾ ਡਿਪਾਰਟਮੈਂਟ ਆ। ਅੱਜ ਉਹਨਾਂ ਦੀ ਮੈਨੇਜਮੈਂਟ ਦਾ ਵੀ ਮੈਨੂੰ ਫੋਨ ਆਇਆ, ਕਹਿੰਦੇ ਕਿ ਤੁਹਾਡੀ ਜਿਹੜੀ ਇੱਥੋਂ ਦੀ ਮੈਡੀਸਿਨ ਆ ਨਾ, ਅਸੀਂ ਆਪ ਆਣ ਕੇ ਦੇ ਕੇ ਜਾਇਆ ਕਰਾਂਗੇ ਸਾਰੀ, ਤੇ ਕੈਂਪ ਲਾਇਆ ਕਰਾਂਗੇ ਤੁਹਾਡੇ ਕੋਲ।
ਹੁਣ ਆ ਕਰ ਲਈਏ। ਲੋ ਖਾਲਸਾ ਜੀ,
ਮੈਨੇਜਮੈਂਟ ਵੱਲੋਂ ਆਇਆ ਫੋਨ। ਆਇਆ ਪਤਾ ਪਰਾ ਵਰਤਾ।
ਚਲ ਆਓ ਜੀ।
ਚੱਲ ਆਪਾਂ ਦੋਵੇਂ ਬਤਾਉਂਦੇ ਆ। ਆਇਆ ਦੀਦੀ, ਚਲਾ ਭੈਣ ਤੂੰ ਆ, ਤੂੰ ਵਰ- ਵਰਤਾ ਸਾਰਿਆਂ ਨੂੰ, ਵਰਤਾ ਸਾਰਿਆਂ ਨੂੰ।
ਮੈਂ ਖਾਣਾ।
ਹੂੰ।
ਲਓ ਮੈਂ ਸੰਗੀ ਜਾਂਦਾ ਮੈਂ ਵਰਤਾ।
ਹਾਂ ਹਾਂਜੀ, ਆਵੇ।
ਖਾਲ ਕਰੋ ਜੀ। ਤੁਸੀਂ ਕਿਉਂ ਨੀ ਪਕੜਦੇ?
ਹਾਂਜੀ, ਵਰਤਾ ਸਰ। ਚਲੋ ਮੈਂ ਫੜ ਲੈਣਾ।
ਕੋਈ ਇਤਰਾਜ਼ ਆ?
ਚੱਲ ਨਹੀਂ ਨਹੀਂ ਨਹੀਂ, ਕੋਈ ਇਤਰਾਜ਼ ਨਹੀਂ।
ਹਾਂਜੀ, ਫੇਰ ਫਿਰ ਤੁਸੀਂ ਦੋ ਚਾਰ ਦੋ ਚਾਰ ਵਾਰੀ ਕਰਕੇ ਮੁੜ ਕੇ ਤੁਹਾਡੇ।
ਮੈਂ ਨਾ ਆਪਣੇ ਨਾਲਦਿਆਂ ਨੂੰ ਨਾਲਦਿਆਂ ਨੇ ਆਪਣੇ ਨੂੰ ਨਾ ਮੈਂ ਜ਼ਿਆਦਾ ਅੱਗੇ ਲਾ ਕੇ ਖੁਸ਼ ਹੁੰਦਾ।
ਨਹੀਂ ਨਹੀਂ, ਆ- ਅਸੀਂ ਨਹੀਂ ਕਹਿੰਦੇ ਉਹਨਾਂ ਨੂੰ ਪਿੱਛੇ ਕਰੋ, ਬਿਲਕੁਲ ਨਹੀਂ ਕਹਿੰਦੇ ਕਿ ਸੇਵਾ ਕਰ ਰਹੇ ਆ।
ਹਾਂਜੀ ਹਾਂ ਸਾ
ਕਹੋ ਕਿ ਮੈਂ ਹੁਣ ਮੈਡਮ ਨੂੰ ਬੁਲਾ ਰੱਖਿਆ।
ਵਾਹਿਗੁਰੂ।
ਉਧਰ ਦੇਖੋ, ਦੋ ਉਹ ਜ਼ਿਆਦਾ ਲੰਬੇ ਨਹੀਂ, ਦੋ ਕਈ ਵਾਰੀ ਐਵੇਂ ਕਿਸੇ ਦਾ ਪੇਟ ਪੂਟ ਉਹੋ ਜਿਹਾ ਹੋਇਆ।
ਇਹ ਇਹ ਗੋਇੰਦਵਾਲ ਸਾਹਿਬ ਤੋਂ ਲਿਆਂਦੇ ਬਜ਼ੁਰਗ। ਗੋਇੰਦਵਾਲ ਸਾਹਿਬ ਸੁਣਿਆ ਤੁਸੀਂ ਆ, ਜਿੱਥੇ ਗੁਰੂ ਅਮਰਦਾਸ ਜੀ ਦਾ ਬੌਲੀ ਸਾਹਿਬ ਗੁਰਦੁਆਰਾ, ਉੱਥੋਂ ਲੈ ਕੇ ਆਂਦਾ ਸੀਗਾ।
ਹੂੰ ਹੂੰ ਹੂੰ।
ਠੀਕ ਹੈ ਜੀ, ਲ- ਲਵਾਰਸ ਪਏ ਸੀਗੇ। ਇਹਨਾਂ ਨੂੰ ਮੇਰਾ ਅ, ਹੈਗਾ ਵੀਰ ਆ ਹੈਗਾ ਨਾ ਗੁਰਵਿੰਦਰ ਬਾਠ, ਜਿਹੜਾ ਵੀਡੀਓਜ਼ ਪਾਉਂਦਾ ਹੁੰਦਾ, ਉਹ ਆ ਇੱਥੇ ਦੇ ਮੋਗਾ ਸਾਈਡ ਦੇ ਆ।
ਹਾਂਜੀ, ਉਹ ਕਿੱਥੋਂ ਦੇ ਉਹ? ਉਹ ਹੈਗੇ ਆ ਮੋਗੇ ਤੋਂ ਜੀਰਾ ਨੂੰ ਜਾਂਦੀ ਨਾ ਸੜਕ, ਉੱਥੇ ਆਉਂਦੇ ਆ ਮੁੰਡੇ ਜਿਹੇ ਹੀ ਆ।
ਹਾਂਜੀ, ਮੋਗਾ ਤੋਂ ਮੋ- ਹਾਂਜੀ, ਉਸ ਰੋਡ ਤੇ ਆ। ਤੇ ਉਹਨਾਂ ਨੇ ਭੇਜਿਆ ਸੀ ਮੇਰੇ ਕੋਲ ਇਹਨਾਂ ਨੂੰ। ਇਹਨਾਂ ਨੂੰ ਵਰਤਾਤਾ। ਹੂੰ ਔਰ ਇੱਕ ਛੋਟਾ ਜਿਹਾ ਬੱਚਾ, ਇਹਨੂੰ ਗੁਜਰਾਤ ਚੋਂ ਛਡਾਇਆ।
ਵਾਹ ਜੀ ਵਾਹ।
ਹਾਂ, ਇਹਨਾਂ ਨੇ ਰੱਖਿਆ ਸੀਗਾ, ਮੁਸਲਮਾਨਾਂ ਨੇ ਰੱਖਿਆ ਸੀਗਾ।
ਦੋ ਦੇ ਚਾਚਾ।
ਹਾਂ ਤੇ- ਹਾਂ ਨਹੀਂ ਖਾਣਾ?
ਨਹੀਂ ਨਾ। ਨਹੀਂ।
ਉਹ ਹੱਦ ਹੋ ਗਈ ਆ। ਆ ਲੈ ਲਾ।
ਮੈਂ ਖਾ ਨਹੀਂ ਨਹੀਂ।
ਹੈਂ, ਫਿਰ ਪੈਸੇ ਨਹੀਂ ਮਿਲਣੇ।
ਨਹੀਂ ਨਹੀਂ ਨਹੀਂ।
ਚੱਲ ਮੈਂ ਨਹੀਂ ਪੈਸੇ ਦੇਣੇ, ਰਹਿਣ ਦੇ।
ਉਹ ਨਾ।
ਨਹੀਂ ਨਹੀਂ ਨਹੀਂ, ਮੈਂ ਪੈਸੇ ਦੇਣੇ ਨਹੀਂ ਤੇ।
ਓਏ ਦੇ
ਹਾਂ, ਓਏ ਓਏ, ਮੈਨੂੰ ਛੱਡ ਤੇ ਦੇ। ਆ ਜਾ ਉੱਥੇ ਜਾ। ਚੱਲ ਆਪੇ ਆਪਦੇ ਹੱਥਾਂ ਨਾਲ ਫੜ ਲਾ।
ਆ ਤੂੰ ਖਾ ਲੈ ਯਾਰ, ਆ ਦੇਖ
ਹੂੰ, ਫੜ ਲਾ।
ਇਹਨੂੰ ਦੇ।
ਹੂੰ, ਆ ਜਾ, ਫੜ ਲਾ। ਇਧਰ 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 ਇਧਰ
ਹੋਰ ਕਾ ਚੁੱਕਾ ਹੀ।
ਇਧਰ।
ਦਸ ਰੁਪਏ ਨਹੀਂ ਦੇਣੇ ਇਹਨੂੰ ਹੁਣ।
ਕੋਈ ਦੇ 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 ਦੇ
ਓਏ ਨਹੀਂ
ਸਾਰੇ
ਦੇ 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 ਦੇ, ਲੈ ਲਾ ਲੈ ਲਾ ਲੈ ਲਾ ਲੈ ਲਾ, ਬਸ।
ਯਾਰ।
ਉਹਨਾਂ ਨੂੰ ਵੰਡਣੇ ਪੁੱਤ।
ਹਾਂ, ਚੱਲ ਆ ਵੇਖੋ, ਛੋਟਾ ਜਿਹਾ ਬੱਚਾ ਵੇਖੋ ਆਂਟੀ।
ਹਲ ਮਾਤਾ।
ਆ ਹੁਣ ਛੋਟਾ ਜਿਹਾ ਬੱਚਾ ਵਾ, ਇਹਨੂੰ ਅੱਜ ਹੁਣ ਲੋਕ ਨਹੀਂ ਲਾਇਆ, ਇਹਨੂੰ ਲੋਕ ਲਾ ਕੇ ਰੱਖਣਾ ਪੈਂਦਾ ਕਿ ਇਹਨੂੰ ਇਹ ਇਹ ਵੀ ਨਹੀਂ ਪਤਾ ਕਿ ਆ, ਮੈਂ ਕੀ ਖਾਣਾ ਕੀ ਨਹੀਂ। ਇਸ ਕਰਕੇ ਆਪਣੇ ਟਾਇਲਟ ਵੀ ਖਾ ਜਾਂਦਾ ਜੇ ਪੰਜ ਮਿੰਟ ਨਾ ਵੇਖੇ ਕੋਈ ਤਾਂ। ਨਾ ਇਹ ਸੁਣ ਸਕਦਾ, ਨਾ ਇਹ ਬੋਲ ਸਕਦਾ। ਤੇ ਦੇਖੋ ਰੱਬ ਨੇ ਕਿੰਨਾ ਸੋਹਣਾ ਰੰਗ ਰੂਪ ਦਿੱਤਾ ਇਹਨੂੰ। ਖੁਦ ਚੀਜ਼ ਵੀ ਨਹੀਂ ਖਾ ਖਾਦੀ ਜਾਣੀ ਇਹਨੇ, ਮਤਲਬ ਜੇ ਇਹਨੂੰ ਕੇਲਾ ਫੜਾ ਦਿੱਤਾ, ਇਹਨੇ ਛਿੱਲ ਸਣੇ ਖਾ ਜਾਣਾ। ਆ ਲੈ ਸਰਵਣ। ਉਹਦੇ ਯਾਰ, ਹੋਰ ਠੀਕ ਠਾਕ ਜੀ? ਹਲੋ, ਦੋਵੇਂ ਹੱਥ ਕਰੋ। ਹੂੰ, ਲੈ ਲਾ ਲੈ ਲਾ। ਇਹ ਬਹੁਤ ਚੰਗਾ ਬੰਦਾ, ਬਹੁਤ ਸੇਵਾ ਕਰਦਾ ਇੱਥੇ। ਆ ਵੀ ਬਹੁਤ ਸੇਵਾ ਕਰਦਾ। ਦੇਣਾ ਆਂਟੀ, ਦੇਣਾ। ਆ ਲਓ।
ਹੋਰ ਲੈਣਾ? ਹੋਰ ਲੈਣਾ?
ਇਹਨੇ ਨਹੀਂ ਸੁਣਨਾ ਨਹੀਂ ਹੈ ਕੁਝ ਵੀ, ਆਪ ਹੀ ਤੁਹਾਨੂੰ ਆਪ ਹੀ ਮੂੰਹ 'ਚ ਪਾਉਣਾ ਪੈਣਾ ਇਦਾਂ।
ਖਾਈ ਜਾਂਦਾ।
ਮੈਂ ਪੂਰਾ ਮਾਰਿਆ।
ਆ ਲਓ।
ਛੱਡ ਆਉਣਾ, ਛੱਡ ਆਉਣਾ। ਹਲੋ ਸਰਵਣ, ਓਏ ਸਰਵਣ, ਇਹ ਕਹਦੇ ਕੱਪੜੇ ਬਦਲਣ ਵਾਲੇ ਲੈ ਲੋ। ਹੋਰ ਹੋਰ ਠੀਕ ਠਾਕ ਸੇ ਤਾਂ ਵਾਹਿਗੁਰੂ ਮਿਹਰ ਕਰੇ। ਚੱਲ ਇਹ ਨਾ ਚੁੱਕੋ, ਇਹ ਨਾ ਚੁੱਕਿਓ, ਆਓ ਉੱਥੇ ਰਹਿਣ ਦਿਓ। ਹੂੰ ਹਾਂ, ਇੱਕ ਉਹਦੇ ਕੱਪੜੇ ਬਦਲਣ ਵਾਲੇ, ਅਹ ਇਹਦੇ ਕੀ ਬਦਲਣ ਵਾਲੇ, ਇਹ ਤੋਂ ਸਮੈਲ ਆਉਣ ਡਈ ਬਾਥਰੂਮ ਦੀ।
ਉਹਦੇ ਕੱਲ ਨਵਾਇਆ ਨਾ, ਪਜਾਮਾ ਪੁੱਠਾ ਪਾ ਲਿਆ ਹੁਣ।
ਹੂੰ ਆਹ ਖਾ ਲਾ। ਹਾਂਜੀ, ਕੋਈ ਗੱਲ ਨਹੀਂ, ਜੋ ਮਰਜ਼ੀ ਜਿਹਦੀ ਮਰਜ਼ੀ ਬਣਾਓ। ਆਓ ਤੁਹਾਨੂੰ ਅੰਦਰੋਂ ਹਾਲ ਦਿਖਾਉਣਾ, ਹਾਲ। ਆ ਜਾਓ ਅੰਦਰ, ਆ ਜਾਓ, ਹੂੰ ਆ ਜਾਓ, ਜਿੱਦਾਂ ਮਰਜ਼ੀ ਜਿਹਦੀ ਮਰਜ਼ੀ ਵੀਡੀਓ ਬਣਾਓ, ਅਸੀਂ ਇੱਥੇ ਕੋਈ ਇਤਰਾਜ਼ ਨਹੀਂ।
ਆ ਲੈ, ਤੂੰ ਸਾਰਾ ਹੀ ਲੈ ਲੈ ਬਸ,
ਹੂੰ ਹਾਂ ਹਾਂ, ਭੈਣ, ਵੱਡੀ ਭੈਣ।
ਤੂੰ ਸਾਰਾ ਲੈ ਲਓ।
ਹੂੰ ਹਾਂ, ਇਹਨੇ ਵਿਚਾਰੀ ਨੇ ਰੋਟੀ ਪਾਣੀ ਦੀ ਸੇਵਾ ਇਹਨੇ ਕਰਨੀ ਇੱਥੇ। ਹਾਂ, ਆਸ਼ਰਮ ਦੇ ਵਿੱਚ। ਲੈ ਲਓ ਅੰਕਲ, ਹੋਰ ਬਾਪੂ ਜੀ ਲੈ ਲਓ, ਲੈਣਾ
ਸਭ ਕਰ ਲਿਆ। ਜੋ ਆਪਣਾ ਨਾ ਬਾਪੂ।
ਹੋਰ
ਆ ਲੈ ਮਾਤਾ। ਹਾਂ,
ਉਹਦਾ ਧਿਆਨ ਰੱਖ ਲਿਆ ਕਰੋ ਨਾ, ਜ਼ਿਆਦਾ ਨਾਲ ਲੈਟਰਿਨ ਵਿੱਚ ਨਾ ਕਰ ਲੈਣਾ।
ਕੋ- ਆ ਲੈ ਹੱਥ, ਆ ਲੈ ਹੱਥ ਫੜ, ਹੱਥ ਹੱਥ ਕਰ ਦੇ, ਇਹਦਾ ਡੋਲ ਜਾਣੀ।
ਇਹਨੇ ਨਹੀਂ ਲਿਆ।
ਆ ਆ ਆਪਣਾ ਹਾਲ ਆ, ਲੈਣਾ
ਬਾਬਾ ਦਾ ਲੈ ਲੈ।
ਹੱਥ ਕਰ।
ਤੈਨੂੰ ਮੈਂ ਦਿੱਤਾ ਸੀ ਸਾਰਾ।
ਸਰਵਣ, ਇਹਨਾਂ ਦੇ ਨਾ ਚੈੱਕ ਚੈੱਕ ਕਰੀ, ਇਹਨਾਂ ਦੇ ਦੂਜੇ ਨਾ ਅਹ, ਬਣ ਜਾਣਾ, ਕਿਹਨੂੰ ਆਂਦੇ ਹੁੰਦੇ ਆ।
ਨਹੀਂ, ਇਹਨਾਂ ਦੇ ਨਹੀਂ ਕਿਸੇ ਦੇ ਵੀ ਹੈਗੇ।
ਹਾਂ, ਆ ਜਾਓ ਅੰਕ- ਆ ਜਾਓ ਅੰਕਲ ਅੱਗੇ ਆ ਜਾਓ, ਅੱਗੇ ਆ ਜਾਓ।
ਇਹ ਪਾਸਾ ਬਦਲਦੇ ਰਹਿੰਦੇ ਆ। ਉਹ ਤੇ ਉਹ ਆ ਫਿਰ ਜਿਹੜਾ ਇੱਥੇ ਥਾਂ ਤੇ ਪਿਆ ਰਹਿੰਦਾ। ਹਾਲ ਤੇ ਮੈਂ ਧੋਣ ਜੇ ਬੰਦੇ ਆ ਗਏ।
ਆ ਆਪਣਾ ਹਾਲ ਆ ਇੱਥੇ। ਸਰਵਣ, ਦੂਜਾ ਲਾ ਦੇ ਫਿਰ ਵੀ।
ਉਹ ਲਾਉਣ ਲੱਗਾ ਇਹਦੇ ਮੈਂ ਪਾਣੀ ਮਾਰਨਾ ਸੀ।
ਆ ਅਸੀਂ ਪਾਣੀ ਮਾਰ ਕੇ ਹਟਿਆ। ਇਹ ਆਪਣਾ ਹਾਲ ਵਾ, ਸਾਰਾ ਹਾਲ ਠੀਕ ਹੈ ਜੀ, ਬਣੀ ਜਾਂਦਾ ਹੁਣ।
ਤੇ ਰਾਤੀ ਇੱਥੇ ਪਾਉਂਦੇ ਉਹਨਾਂ ਸਾਰੇ?
ਹਾਂ, ਰਾਤ ਨੂੰ ਇੱਥੇ ਹੁੰਦੇ ਆ।
ਇੱਥੇ ਮੰਜੇ ਡਾਹ ਲਈਦੇ ਸਾਰੇ ਸਾਈਡ ਤੇ,
ਹਾਂਜੀ, ਇੱਥੇ ਲਾਈਨ ਵਾਈਜ਼ ਮੰਜੇ ਡਾਹ ਦਈਦੇ ਆ, ਦਿਨੇ ਇੱਥੇ ਬਾਹਰ ਕੱਢ ਦਈਦੇ ਇਹਨਾਂ ਨੂੰ।
ਨਹੀਂ,
ਜਿਹੜੇ ਧੁੱਪੇ ਕਰ
ਹਾਂਜੀ,
ਠੀਕ ਹੈ।
ਦਈਦਾ ਉੱਥੇ।
ਹੂੰ ਹੁਣ ਧੋ ਧਾ ਕੇ ਹਟੇ ਆ। ਠੀਕ ਹੈ, ਆਓ ਉਹਦੀ ਵਿਚਾਰੇ ਦੀ ਬੱਚੇ ਦੀ ਸੰਗਲੀ ਆ, ਰਾਤ ਨੂੰ ਫਿਰ ਉਹਨੂੰ ਸੰਗਲੀ ਲਾਉਣੀ ਪੈਂਦੀ ਆ। ਹਾਂਜੀ, ਇਹਦਾ ਪਤਾ ਹੀ ਨਹੀਂ।
ਲੱਭਦੇ ਪਏ ਸੀ ਬੱਚੇ ਨੂੰ।
ਸਰਵਣ, ਵੇਖ ਲਈ ਚੰਗੀ ਤਰ੍ਹਾਂ, ਸਮਝ ਲਈ।
ਆ ਗਈ। ਜਦੋਂ ਇਹਨੂੰ ਚੱਕ ਦਿਓਗੇ, ਆ ਥੱਲੇ ਆ ਸਿਸਟਮ ਬਣ ਗਿਆ।
ਹਾਂ, ਇਹ ਥੱਲੇ ਰੱਖ ਕੇ ਨਾ, ਉਹ ਦੂਜਾ ਆਪਣੇ ਪੋਟ
ਉੱਤੇ ਆ ਚੀਜ਼ੋਂ ਰੱਖਤੀ।
ਆ ਪੋਟ, ਹਾਂਜੀ।
ਰੱਖ ਕੇ ਤੇ ਇੱਥੇ ਟਾਇਲਟ ਕਰਾ ਲਿਆ ਕਰੇ ਸਰਵਣ।
ਉਹ ਉੱਥੇ ਨੀਚੇ ਆ ਜਾਏਗਾ।
ਆ ਉਹ ਥੱਲੇ ਪੋ- ਪੋਟ ਰੱਖੀ।
ਆਸਰਾ ਕਰਕੇ ਬੈ।
ਦੇ- ਬਾਪੂ ਵੇਖ ਲਾ, ਬਾਪੂ ਅੱਜ- ਬਾਪੂ ਨੂੰ ਵੀ ਚਾਅ ਚੜ ਗਿਆ ਨਾ।
ਬਾਬਾ ਕੋ ਬਾਬੇ ਦੀ ਗੱਡੀ ਆ ਗਈ ਨਵੀਂ ਏ।
ਹੂੰ
ਚਲੋ ਆਜੋ ਬਾਬਾ ਜੀ, ਬਹੁ।
ਦਸ ਮਿੰਟ ਇੱਥੇ ਬਹਿ ਜਾ ਕਰ ਬਾਪੂ,
ਕੋਈ ਨਹੀਂ, ਹੁਣ ਮੈਨੂੰ ਆ ਮਨ ਤੈਨੂੰ ਨਹਾਉਣਾ ਧੋਣਾ ਨਾ ਐਂ। ਚੱਲ ਆਖੇ ਬਾਬਾ ਪੈਰ ਮਗਰ
ਇਹਦੇ ਤੇ ਰੱਖ ਲੈ ਤੂੰ।
ਰੱਖ, ਪੈਰ ਰੱਖ ਲਾ, ਤੈਨੂੰ ਦੱਸਿਆ ਮੈਂ ਜਿੱਥੇ ਰੱਖਣੇ ਆ। ਚੱਲ ਹੂੰ।
ਇਹਦਾ ਬਾਪੂ ਨੂੰ ਭਾਵੇਂ ਮਾੜਾ ਮੋਟਾ ਬਾਹਰ ਲੈ ਗਿਆ।
ਹੋਰ ਜਿੱਥੇ ਮਰਜ਼ੀ ਲਾ ਜਾਂਦੇ।
ਇਹਦੇ ਬਾਪੂ ਨੂੰ ਤਾਂ ਬਿਠਾ ਬਾਹਰ ਬਾਹ ਸਕਦਾ ਤੂੰ ਦਸ ਮਿੰਟ।
ਹੋਰ ਇਹ ਹੱਥਾਂ ਨਾਲ ਵੀ ਰੇੜ ਲਈਦੀ ਆ, ਉਹ ਹੱਥਾਂ ਨਾਲ ਰੇੜ ਨੂੰ ਆ ਪੱਕਾ ਥਾਂ ਹੋਇਆ। ਉਹ ਵੀ ਬਣਾਈਆਂ ਨੇ ਵੀਡੀਓ ਨਾਲ।
ਹੂੰ ਬਾਪੂ, ਬਾਏ ਕਰ ਦੇ ਮੈਨੂੰ, ਬਾਏ ਦਾ ਪਤਾ ਨਹੀਂ।
ਬਾਬਾ।
ਤਾਂ ਐਦਾਂ ਕਰਦੇ, ਐਦਾਂ ਐਦਾਂ।
ਉਧਰ ਕਰ ਐਨ ਮੋਬਾਈਲ ਵਾਲਾ ਐ ਕਰ।
ਤਾਂ ਰਹਿਣ ਦੇ।
ਟਾਟਾ।